ਬਹੁਤ ਸਾਰੇ ਇਲਾਕਿਆਂ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਚੁੱਕਿਆ ਹੈ। ਜਨਜੀਵਨ ਨੂੰ ਲੀਹ ਤੇ ਲਿਆਉਣ ਵਾਸਤੇ ਅਸੀਂ ਵੱਡੇ ਪੱਧਰ ਤੇ ਸਫਾਈ ਮੁਹਿੰਮ ਸ਼ੁਰੂ ਕਰ ਰਹੇ ਹਾਂ। ਇਸ ਮੁਹਿੰਮ ਵਾਸਤੇ ਗਵਰਨਮੈਂਟ ਨੇ 100 ਕਰੋੜ ਰੁਪਏ ਰੱਖਿਆ।
ਬਾਬੇ ਨਾਨਕ ਦਾ ਕਿੱਤਾ ਖੇਤੀ, ਪਾੜ ਪਏ ਕਿਤੇ ਚੜੀ ਬਰੇਤੀ, ਸਭ ਸਲਝਾ ਲਾਂਗੇ। ਅਸੀਂ ਉਜੜ ਕੇ ਵਸਣਾ ਜਾਣਦੇ ਆਂ, ਪੰਜਾਬ ਵਸਾ ਲਾਂਗੇ।
ਪਸ਼ੂਆਂ 'ਚ ਜਾਂ ਇਨਸਾਨਾਂ 'ਚ ਬਾਅਦ ਦੇ ਵਿੱਚ ਕੋਈ ਬਿਮਾਰੀ ਨਾ ਫੈਲੇ, ਉਹਦੇ ਵਾਸਤੇ ਵੈਕਸੀਨੇਸ਼ਨ ਪ੍ਰੋਗਰਾਮ ਜਿਹੜਾ ਪਸ਼ੂਆਂ ਦਾ ਸ਼ੁਰੂ ਹੋ ਚੁੱਕਿਆ ਹੈ। ਮੈਡੀਕਲ ਕੈਂਪ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਦਵਾਈਆਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ, ਦਵਾਈਆਂ ਪੰਜਾਬ ਸਰਕਾਰ ਖਰੀਦ ਕੇ ਦੇਊਗੀ।
ਨਾ ਨਾ ਦਬਦੇ ਨੀ ਇਹਨਾਂ ਮਾਰਾਂ ਤੋਂ।
ਰੋਟੀ ਨਾ ਰੁਕੇ, ਕਿਸੇ ਦਾ ਚੁੱਲ੍ਹਾ ਨਾ ਬੁਝੇ, ਇਹ ਸਾਡਾ ਮੇਨ ਮਕਸਦ ਹੈ। ਇਕਜੁੱਟ ਹੋ ਕੇ ਅਸੀਂ ਕੁਦਰਤੀ ਆਫਤ ਦੇ ਖਿਲਾਫ ਲੜੇ ਹਾਂ ਤੇ ਇਕਜੁੱਟ ਹੀ ਰਹਿਣਾ ਤੇ ਮੁੜ ਕੇ ਪੰਜਾਬ ਨੂੰ ਪੈਰਾਂ ਸਿਰ ਖੜਾ ਕਰਨਾ।
ਪਵਨ ਗੁਰੂ ਪਾਣੀ ਪਿਤਾ ਐ, ਮਨ ਸਮਝਾ ਲਾਂਗੇ। ਅਸੀਂ ਉਜੜ ਕੇ ਵਸਣਾ ਜਾਣਦੇ ਆਂ, ਪੰਜਾਬ ਵਸਾ ਲਾਂਗੇ। ਅਸੀਂ ਉਜੜ ਕੇ ਵਸਣਾ ਜਾਣਦੇ ਆਂ, ਪੰਜਾਬ ਵਸਾ ਲਾਂਗੇ।